ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਪਸ਼ੂ ਰੂਟੀਨ 'ਚ ਹੀ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪਸ਼ੂ ਤਾਂ ਅੱਜ ਜ਼ਿਆਦਾ ਸੀਗੇ, ਪਰ ਮੈਂ ਥੋੜਾ ਜਿਹਾ ਬਿਜੀ ਹੋਣ ਕਾਰਨ ਆਉਣ 'ਚ ਲੇਟ ਹੋ ਗਿਆ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਵੀਰੇ ਮੋਗਾ ਜੀ।
ਠੀਕ ਆ, ਮੋਬਾਈਲ ਨੰਬਰ ਜੀ?
7528899646।
ਠੀਕ ਆ, ਦੋ ਐਨੀਮਲ ਸੇਲ ਆ ਬਾਈ?
ਹਾਂ, ਗਾਈਆਂ ਤਾਂ ਵੀਰੇ ਚਾਰ ਸੀਗੀਆਂ, ਦੋ ਰਹਿ ਗਈਆਂ। ਇੱਕ ਤੇਰੇ ਮੂਹਰੇ ਗਈ, ਇੱਕ ਤੜਕੇ ਲੈ ਗਈ ਸੀ।
ਠੀਕ ਆ ਜੀ। ਠੀਕ ਆ ਬਾਈ। ਹਾਂਜੀ। ਤੇ ਇੱਕ ਨੰਬਰ ਡੱਬੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਬਾਈ ਇਹ?
ਬਾਈ ਯਾਰ ਕਹਿਣ ਨੂੰ ਆਪਾਂ ਦੂਜਾ ਕਹਿ ਦਾਂਗੇ, ਹੈ ਓਰੀਜਨਲ ਤੀਜਾ ਸੂਆ।
ਠੀਕ ਆ ਜੀ।
ਮਾਲਕਾਂ ਨੇ ਬਾਈ ਪਿਛਲੇ ਸੂਏ 20 ਕਿਲੋ ਚੋਇਆ ਦੁੱਧ, ਐਤਕੀਂ ਵੱਧ ਦੇ ਦੂਗੀ, ਆਪਾਂ 20 ਕਿਲੋ ਕਹਿ ਕੇ ਦੇਣੀ।
ਠੀਕ ਆ, ਬਾਕੀ ਸੇਵਾ ਦਾ?
ਹਾਂ, ਬਾਕੀ ਸੇਵਾ ਦਾ। ਵੱਡੀ ਬੁੱਢੀ ਬਹੁਤ ਆ, ਰੰਗ ਬਾਜ ਬਹੁਤ ਆ।
ਥਣਾਂ ਦੀ ਓਕੇ ਆ ਜੀ?
ਹਾਂ, ਥਣਾਂ ਦੀ ਵੀਰੇ ਓਕੇ ਆ।
ਠੀਕ, ਦਿਨ ਕਿੰਨੇ ਲੈ ਜੂ ਬਾਈ?
ਇਹਦੇ ਬਾਅਦ 2-4 ਦਿਨ ਹੀ ਰਹਿੰਦੇ ਵੀਰੇ ਸੂਣ ਦੇ।
ਠੀਕ ਆ, ਤੋਰ ਕੇ ਦਿਖਾ ਦਿਓ। ਬਾਈ ਕਹਿੰਦਾ ਕਹਿਣ ਨੂੰ ਚਾਹੇ ਦੂਜਾ ਸੂਆ ਕਹਿ ਲਓ, ਪਰ ਓਰੀਜਨਲ ਤੀਜਾ ਸੂਆ ਸੂੰਦੀ ਆ। 2-4 ਦਿਨਾਂ ਦੀ ਤਾਂ ਡੇਟ ਮੁਤਾਬਕ ਕੱਚੀ ਆ, ਬਾਕੀ ਕਰਮ ਵਾਲੀ ਕਈ ਵਾਰ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਮਾਲਕਾਂ ਨੇ 20 ਕਿਲੋ ਕਹਿ ਕੇ ਦਿੱਤੀ ਆ ਕਿ ਪਿਛਲੇ ਸੂਏ ਦਿੱਤਾ ਵਾ, ਐਤਕੀਂ ਵਾਰ ਤਾਂ ਵੱਧ ਕਹਿੰਦੇ ਸੀ, ਪਰ ਬਾਈ ਕਹਿੰਦਾ ਆਪਾਂ ਐਤਕੀਂ ਵਾਰ ਵੀ 20 ਕਿਲੋ ਹੀ ਕਹਿ ਕੇ ਦੇਣੀ ਆ।
ਕਹਿ ਆਪਾਂ ਵੀ ਬਾਈ ਦੂਜਾ ਦਿੰਨੇ ਆ, ਲੱਗਦੀ ਵੀ ਦੂਜੇ ਆਪਾਂ ਕਹਿ, ਜਿਹੜੇ ਗੱਲ ਮਾਲਕ ਨੇ ਕਹਿ ਕੇ ਦਿੱਤੀ ਆ, ਆਪਾਂ ਉਹ ਕਹਿ ਕੇ ਹੀ ਦੇਣੀ ਆ।
ਸਹੀ ਗੱਲ ਆ।
ਮੇਨ ਗੱਲ ਇਹ ਠੰਡੀ ਆ, ਲੈ ਜਿੱਧਰ ਦੀ ਮਰਜ਼ੀ ਹੋਵੇ।
ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦੀ ਓਕੇ ਹੋਊਗੀ, ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ ਜੀ। 20 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਸਭੀ ਪਲੀ ਚੰਗੀ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਮੇਨ ਗੱਲ ਹੈ ਬਾਈ ਖਾਣ ਪੀਣ ਦੀ ਬਹੁਤ ਖੁੱਲ੍ਹੀ, ਜਿਹੜਾ ਕੋਈ ਮਰਜ਼ੀ ਪਾ ਦੇ।
ਠੀਕ ਆ, ਸਹੀ ਗੱਲ ਆ, ਪਸ਼ੂ ਖਾਊ ਬਾਈ ਫੇਰ ਹੀ ਪਸ਼ੂ ਦੁੱਧ ਦੇਊਗਾ। ਖਾਣ ਪੀਣ ਦੀ ਬਾਈ ਖੁੱਲੀ ਆ।
ਥਣ ਥੁਣ ਬਹੁਤ ਚੰਗੇ ਲੱਗੇ ਆ, ਚੁਆਈ।
ਥਣ ਪੂਰਾ ਮੱਝਾਂ ਵਰਗਾ, ਇਹ ਥਣ ਥੋੜਾ ਜਿਹਾ ਗਾਈਆਂ 'ਚ ਘੱਟ ਮਿਲਦਾ ਹੁੰਦਾ, ਕਿਉਂਕਿ ਹੱਥੀਂ ਚਵਾਈ ਵਾਲਾ ਚੰਗਾ ਥਣ ਆ, ਚਾਰ ਚਾਰ ਉਂਗਲਾਂ ਦਾ। ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਮੁੱਲ ਤਾਂ ਯਾਰ ਕਰਨ ਨੂੰ ਬਾਈ ਯਾਰ 55 ਕਰ ਲਈਏ, ਪਰ ਆਪਾਂ 45,000 ਚ ਵਿੱਚੋਂ ਛੋੜ ਕਰ ਦੇਣੀ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਆ। ਬਾਈ ਕਹਿੰਦਾ ਕਰਨ ਨੂੰ ਜਿੰਨਾ ਮੁੱਲ ਮਰਜ਼ੀ ਕਰਾ ਲਓ, 45,000 ਚ ਛੋੜ ਕਰ ਦਾਂਗੇ ਜਿਹਨੂੰ ਜਚੂਗੀ।
ਬਹਿ ਜਿੱਥੇ ਮਰਜ਼ੀ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਹਵਾਨੇ 'ਚ ਗਿੱਠ ਡੂਢ ਗਿੱਠ ਵਾਂਗੂ ਝੋਲ ਫਿਰਦੀ ਆ ਜੀ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਬੰਦ ਹੋ ਜੀ। 45,000 ਚੋਂ ਛੋੜ ਛੱਪਾ ਹੋ ਜਾਊਗਾ, ਤਸੱਲੀ ਤੁਸੀਂ ਕਰਨੀ ਆ। ਬਾਈ ਕਹਿੰਦਾ ਮੈਂ ਪੈਸੇ ਲਾਏ ਆ, ਥਣ ਚੈੱਕ ਕਰਕੇ ਲੈ ਕੇ ਆਂਦੇ ਆ, ਆਪਦੇ ਤੁਸੀਂ ਲਾਉਣੇ ਆ, ਤੁਸੀਂ ਚੈੱਕ ਕਰਕੇ ਲੈ ਜਾਓ।
ਬਾਕੀ ਬਾਈ ਗਰਮੀ ਵਾਲੀ ਆ, ਅਗਲਾ ਕਹੇ ਨਾ ਡੱਬੀ ਸਾਹਿਬ ਨਹੀਂ ਕਿ ਕਹਦੇ ਵੀ ਡੱਬੀ ਆ, ਹੈ ਕ੍ਰਾਸ ਪਾਣੀ ਆ।
ਕ੍ਰੋਸ ਦੀ ਆ, ਕ੍ਰੋਸ ਪਾਣ ਫਾਇਦਾ ਬਈ ਇਹਦਾ ਗਰਮੀ ਘੱਟ ਮਨਾਊ ਤੇ ਫੈਟ ਜ਼ਿਆਦਾ ਆਊ।
ਹਾਂ। ਹਾਂ, ਫੈਟ ਵੀ ਵਧੀਆ ਆਊਗੀ, ਦੁੱਧ ਵੀ ਬਥੇਰਾ ਦੇ ਦਿੰਦੀ ਆ।
ਫੈਟ ਚੰਗੀ ਆਊਗੀ, ਦੁੱਧ ਵੀ ਕਰਮ ਵਾਲੀ ਚੰਗਾ ਪਾਜੂ, ਬਾਕੀ ਸੇਵਾ ਦੇ ਸਿਰ ਤੇ ਆ ਬਾਈ।
ਹਾਂ, ਮੇਨ ਗੱਲ ਇਹ ਥਣ ਬਹੁਤ ਚੰਗਾ, ਅਗਲਾ ਥਣ ਹੀ ਮੇਨ ਗੱਲ, ਥਣ ਤੇ ਬਾਡੀ ਚੰਗੀ ਹੈ।
ਹਾਂ, ਚਾਹੇ ਜਵਾਕ ਚੋਈ ਜਾਣ ਬਾਈ, ਚੰਗਾ ਥਣ।
ਹਾਂ, ਕੋਈ ਚੋਲੇ ਠੰਡੀ ਸੀਲ ਮੇਨ ਵੱਲ ਬਹੁਤ।
ਠੀਕ ਆ ਬਾਈ, 2 ਨੰਬਰ ਇਹਦੀ ਕੀ ਡਿਟੇਲ ਹੈ ਜੀ?
ਇਹਦੇ ਬਈ ਯਾਰ 25-26 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਜੀ।
ਬੱਚਾ ਆਪਣੇ ਕੋਲ ਹੀ ਮਰਿਆ ਇਹਦਾ, ਅੱਜ ਚੌਥਾ ਦਿਨ ਆ ਬੱਚਾ ਮਰੇ ਨੂੰ।
ਠੀਕ ਆ ਜੀ।
ਤੇ ਦੁੱਧ ਦੇ ਥੱਲੇ ਸੀਗਾ 15 ਕਿਲੋ, ਤੇ ਬੱਚੇ ਮਰਨ ਕਰਕੇ ਹੁਣ ਦੁੱਧ ਹੈਗਾ 11 ਕਿਲੋ।
ਠੀਕ ਆ ਜੀ। ਠੀਕ ਆ,
ਦੁੱਧ 12 ਹੀ ਆਪਾਂ 11 ਕਿਲੋ ਕਹਿ ਕੇ ਦੇਣਾ।
11 ਜੋਕ ਕੇ ਲੈ ਥਣਾ ਦੀ ਓਕੇ ਆ ਜੀ।
ਹਾਂ ਹਾਂ, ਥਣਾਂ ਦੀ ਵੀਰੇ ਓਕੇ।
ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਇਹ ਵੀ ਦੂਜਾ ਹੀ ਸੂਆ ਵਾ, ਪਰ ਆਪਾਂ ਤੀਜਾ ਕਹਿ ਕੇ ਦੇਣੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਸਕਿਨ ਦੀ ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਲੱਗਦੀ ਵੀ ਦੂਜਾ ਬਾਈ ਕਹਿੰਦਾ, ਪਰ ਮਾਲਕਾਂ ਨੇ ਤੀਜਾ ਕਹਿ ਕੇ ਦਿੱਤੀ ਆ, ਆਪਾਂ ਵੀ ਤੀਜਾ ਕਹਿ ਕੇ ਦੇਣੀ ਆ। 20 ਦਿਨ ਹੋ ਗਏ ਬਾਈ, 25 ਦਿਨ, 25 ਦਿਨ ਹੋ ਗਏ ਸੂਈ ਨੂੰ, ਬੱਚਾ ਐਕਸਪਾਇਰੀ ਹੋ ਗਿਆ, ਦੁੱਧ ਤਾਂ ਜ਼ਿਆਦਾ ਸੀਗਾ ਪਰ ਥੋੜਾ ਜਿਹਾ ਘਟਾ ਗਈ।
25 ਦਿਨ ਹੋ ਗਏ।
11-12 ਕਿਲੋ ਨੈਟ ਰੈਡੀ ਆ। 2 ਟਾਈਮ ਚੋ ਲਿਓ, 4 ਟਾਈਮ ਚੋ ਲਿਓ, ਚਾਹੇ 6 ਟਾਈਮ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਤੇ ਬਾਈ ਹੁਣ ਸੀਲ ਸਾਊ ਪੂਰੀ ਆ, ਵਧੀਆ।
ਮੈਂ ਕਹਿੰਦਾ ਜਿਵੇਂ ਯਾਰ ਮਰਜੀ ਬੈਠਾ ਨਹੀਂ, ਕੋਈ ਚੱਕਰ ਹੀ ਨਹੀਂ। ਲੈ
ਠੀਕ ਆ ਜੀ। ਥੋੜਾ ਜਿਹਾ ਬੱਚੇ ਦਾ ਅਦਰੇਵਾਂ ਕਰ ਗਈ, ਦੁੱਧ ਘਟ ਗਈ, ਦੁੱਧ ਤਾਂ ਜ਼ਿਆਦਾ ਸੀਗਾ।
ਲੱਗਦੀ ਵੀਰੇ ਦੂਜੀ, ਆਪਾਂ ਰੀਜਨਲ ਆਪਾਂ ਨੂੰ ਲੱਗਦੀ ਤੀਜੇ, ਆਪਾਂ ਤਾਂ ਤੀਜੇ ਗਿਆ।
ਠੀਕ ਆ ਜੀ, ਲੱਗਦੀ ਦੂਜੇ ਹੀ ਆ, ਹੋਰ ਬੰਦੇ ਕੋਲ ਹੁੰਦੀ ਬਾਈ ਦੂਜੇ ਕਹਿ ਕੇ ਅਗਲੇ ਨੇ ਦੇ ਦੇਣੀ ਸੀ, ਪਰ ਜਿਹੜੀ ਗੱਲ ਸਹੀ ਆ ਉਹ ਸਹੀ ਆ।
ਹਾਂ, ਹੈ ਲੱਗਦੀ ਦੂਜੀ ਆ, ਜਿਹੜੇ ਹਿਸਾਬ ਨਾਲ ਬਾਡੀ ਬਣਤਰ ਆ।
ਬਾਕੀ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਦੁੱਧ ਤਾਂ ਪਲੱਸ ਕਰ ਜੂ, ਬਸ ਥੋੜੀ ਸੇਵਾ ਦੀ ਲੋੜ ਆ। ਦੁੱਧ ਹੋ ਸਕਦਾ 15 ਤੇ ਜਾ ਵੜੇ, ਪਰ ਜਿਹੜਾ ਬਾਈ ਦੇ ਘਰੇ ਆ 11-12 ਕਿਲੋ ਨੈਟ ਰੈਡੀ ਆ। 2 ਟਾਈਮ ਚੋ ਲਿਓ, 4 ਟਾਈਮ ਚੋ ਲਿਓ, 6 ਟਾਈਮ ਚੋ ਲਿਓ ਜੀ। ਇਹਦਾ ਜਾਇਜ਼ ਜਿਹਾ ਮੁੱਲ ਬਾਈ?
ਜਿਹਦਾ ਬਈ ਬੱਚਾ ਮੂਹਰੇ ਹੁੰਦਾ ਫਿਰ ਆਪਾਂ ਵੀ 45 46 ਮੰਗ ਲੈਂਦੇ, ਆਪਾਂ 35,000 ਦੇ ਵਿੱਚੋਂ ਛੋੜ ਦੇ ਦਿਆਂਗੇ ਯਾਰ ਖੁੱਲੀ ਡੁੱਲੀ।
ਸਹੀ ਗੱਲ ਹੈ। ਠੀਕ ਆ ਜੀ। ਬਾਈ ਕਹਿੰਦਾ ਸਹੀ ਗੱਲ ਹੈ, ਜੇ ਬੱਚਾ ਹੁੰਦਾ ਤਾਂ ਮੁੱਲ ਕੋਈ ਹੋਰ ਹੋਣਾ ਸੀ, ਪਰ 35,000 ਚੋਂ ਛੋੜ ਦੇ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਲਓ ਠੰਡੀ ਰਹੋ।
ਬਾਕੀ ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਧੰਨਵਾਦ ਜੀ।